ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਤਹਿਤ ਹੀ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੇ ਵੀ ਪ੍ਰਾਪਰਟੀ ਫ੍ਰੀਜ਼ਿੰਗ ਦੇ ਕੇਸਸ ਹੈ ਉਹ ਪਰਸਿਊ ਕੀਤੇ ਜਾ ਰਹੇ ਹਨ ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਦ ਰੈਜ਼ੀਡੈਂਟ ਆਫ ਮੋਦੇ ਤੇ ਜਤਿੰਦਰ ਸਿੰਘ ਉੱਤਰ ਜੈਮਲ ਸਿੰਘ ਵਾਸੀ ਮੋਦੇ ਇਹਨਾਂ ਦੇ ਕੇਸ ਜਿਹੜੇ ਹੈ ਫ੍ਰੀਜ਼ਿੰਗ ਆਫ ਪ੍ਰੋਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰੋਪਰਟੀ ਜਿਹੜੀ ਹੈ ਫ੍ਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਕ੍ਰਿੰਡਾ ਥਾਣੇ ਵਿਖੇ ਦਰਜ ਹੈ ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੇਰੋਂ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਇਸੇ ਲੜੀ ਦੇ ਤਹਿਤ ਹੋਰ ਵੀ ਕੰਮ جاری ਹੈਗਾ ਐਨਡੀਪੀਐਸ ਐਕਟ ਦੇ ਅਧੀਨ 68 ਐਫ ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬੜਾਈ ਹੁੰਦੀ ਹੈ ਉਹ ਫ੍ਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ ਥੈਂਕ ਯੂ ਸਰ ਜੀ ਬੜੀ ਬੜੀ ਲੋ ਹੈਗੀਆ ਪਰ ਜਿਹਨੇ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ ਉਹ ਹੈਰਨੂਏਸ ਕੀ ਬਣਾਈ ਸੀਗੀ ਦੇਖੋ ਜੀ ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਉਂਦੇ ਕੇਸਸ ਦਰਜ ਹੁੰਦੇ ਨੇ ਏਵਿਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆਪ ਆਂਦਾ ਤੇ ਕਈ ਕੰਪਲਿਕੀਸ਼ਨਸ ਹੁੰਦੀਆਂ ਨੇ ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ-ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮ 'ਤੇ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68 ਐਫ ਦੇ ਅਧੀਨ ਐਨਡੀਪੀਐਸ ਸੈਕਟ ਕਾਰਵਾਈ ਹੋਏਗੀ ਉਹ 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 ਜਾਂਚ ਚੱਲ ਰਹੀ ਹੈ ਜੀ ਸਾਰੇ ਚੱਲ ਰਹੀ ਹੈ ਬੈਕਲੋਗ ਦੇ ਨਾਮ ਦੇ ਇਹ ਨਮਾ ਨਾ ਕਿ ਉਹ ਵਾਇਸੀ ਜਿਹੜਾ ਇਹ ਵੈਪਨ ਸੀਗਾ ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ 2 ਜੁਲਾਈ 2024 ਦੇ ਵਿੱਚ ਪਰਚਾ ਦਰਜ ਹੋਇਆ ਉਹਦੇ ਵਿੱਚ ਇਹ ਰਿਕਵਰੀ ਹੋਈ ਸੀ ਹਰ ਸਾਡੀ ਕਾਫੀ ਜੀ ਜੀ ਉਹਦੇ ਵਿੱਚ ਕਾਫੀ ਅਮਾਉਂਟ ਵੀ ਸੀ ਜੀ ਇਹਨਾਂ ਦੀ ਪੂਰਤਗ੍ਰਾਮ ਦੀ ਇਹਨਾਂ ਕਾਨੂੰਨ ਕਾਰਵਾਈ ਹੋ ਗਈ ਜੀ ਉਹ ਅੰਡਰ ਪ੍ਰੋਸੈਸ ਹੈ ਜੀ ਕਈ ਕੇਸਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤੇ ਅਸੀਂ ਜਿਹੜਾ ਹੈ ਕੇਸਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਜੀ ਇਹਦੇ ਵਿੱਚ ਜਿਹੜਾ ਹੈਗਾ ਰੈ residențial ਹਾਊਸਸ ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਬੀਸ ਕੀਤੀ ਗਈ ਹੈ ਦੇਖੋ ਜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈ residențial ਜਿੱਥੇ-ਇੱਥੇ ਹੈ ਜਿਵੇਂ ਕਿ Osiom ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਦੇ। ਇੱਕੋ ਬੰਦਾ ਜਿਹਦੇ ਕੋਲ 70 ਕਰੋੜ ਨਹੀਂ ਨਹੀਂ ਇਹ ਟੋਟਲ ਜਿਹੜਾ ਹੈਗਾ ਜੀ ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ ਜਿਹੜੇ ਮੁਜ਼ਰਮ ਸੀ ਸਾਡੇ ਉਹ ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝਦਾਵਤੇ ਜੀ। ਇੱਕੋ ਪਰਿਵਾਰ ਜੀ ਜੀ ਕਿ ਕੁਝ ਕੁਝ ਜਿਹੜੇ ਦੋ ਬੰਦੇ ਹੈਗੇ ਉਹ ਇੱਕੋ ਪਰਿਵਾਰ ਦੇ ਨੇ ਤੇ ਬਾਕੀ ਆ ਆਪਸ ਦੇ ਵਿੱਚ ਇੰਟਰਲਿਕਟ ਨੇ ਜੀ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ ਜਾ ਰਹੀ ਹੈ ਇਹਦੇ ਵਿੱਚ ਜੋ ਵੀ ਆਏਗਾ ਬੰਦਾ ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੋਟਕਿਸ ਕਰ ਸਕਦੇ ਸਰ ਮੇਨ ਅਕਿਊਜ਼ ਕੋਣ ਨੇ ਇਹਦੇ ਵਿੱਚ ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ ਜਤੈਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਕੰਪਟੀਟਿਟਰ ਅਥਾਰਟੀ ਨੂੰ ਕਦੋਂ ਵੀ ਇਹ ਮੋਦੀ ਪਿੰਦੇ ਨੇ ਜੀ ਜੀ ਕਦੋਂ ਵੀ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੀ ਗੱਲ ਹੋਈ ਕਿ ਉਹਨਾਂ ਨੂੰ ਆਗੇ ਤੁਸੀਂ ਕੀਤਾ ਹੋਵੇ ਤੇ ਨਹੀਂ ਸਾਨੂੰ ਜਲਦੀ ਇਹ ਇਹ ਕਾਫੀ ਕੇਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ ਅਸੀਂ ਜਿਹਨੇ ਵੀ ਕੇਸ ਸਾਡੇ ਅਸੀਂ ਸਾਡੇ ਦਫਤਰਾਂ ਦੇ ਵਿੱਚ ਪਏ ਨੇ ਪੈਂਡਿੰਗ ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਹੈ ਉੱਥੇ ਇੱਕ ਆਈਆਰਐਸ ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲੇ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਾਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ ਜੇ ਉਹ ਨਹੀਂ ਆਉਂਦਾ ਤਾਂ ਐਕਸਪਰਟੀ ਉਹਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ ਹੈ ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਐਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰੋਪੋਜ਼ਲਸ ਹੈਗੇ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਂਦੇ ਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਦੇਖ ਰਹੇ ਆ ਕਾਫੀ ਦੇਰ ਤੋਂ ਇਹ ਐਕਟਿਵ ਸੀ ਤੇ ਇਸੇ ਕਰਕੇ ਜਿਹੜਾ ਕਾਫੀ ਸਾਡਾ ਟੀਮ ਜਿਹੜੀ ਹੈਗੀ ਹੁਣ ਵੀ ਲੱਗਿਆ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ ਸਰ ਜਿਦਾ ਇਹਨਾਂ ਦਾ ਬੈਕਗ੍ਰਾਉਂਡ ਕੀ ਸੀ ਕਿ ਕੀ ਬਰੀ ਕਰਦੇ ਸੀ ਜਾਂ ਮੋਟੂ ਵੀ ਕੋਈ ਜੋ-ਜੋ ਕਰਦੇ ਸੀ ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਹੈ ਨਾ ਵੱਲੋਂ ਤੇ ਨਾਲ ਦੇ ਨਾਲ ਇਹ ਕੋਈ ਨਾ ਕੋਈ ਐਂਸਿਲਰੀ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਹਨ ਉਮਰ ਇਸ ਟਾਈਮ ਮੇਰੇ ਕੋਲ ਹੈ ਨਹੀਂ ਇਸ ਦਾ ਮੈਂ ਤੁਹਾਨੂੰ ਜਿਹੜਾ ਡਿਟੇਲਸ ਸਰ ਤੁਸੀਂ ਕਰਦੇ ਸੀ ਜਾਂ ਉਹ ਕਰਦੇ ਨੇ ਕਿ ਇਹਨੇ ਦੀ ਪ੍ਰੋਪਰਟੀ ਹੈ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਇੱਕ ਮੁਜਰਮ ਹੈ ਜੋ ਅਕਿਊਜ਼ਡ ਹੈ ਉਸ ਦੀ ਪ੍ਰਾਪਰਟੀ ਨੂੰ ਆਇਡੈਂਟੀਫਾਈ ਕਰਦੇ ਆਂ ਆਇਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਈਵੈਲਿਊਏਸ਼ਨ ਹੈ ਉਹ ਇੱਕ ਅਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ ਉਸ ਤੋਂ ਕਰਵਾ ਲੈਂਦੇ ਆਂ ਜੀ ਸਰ ਜਿਹੜਾ ਸੈਂਟੀ ਕੋਰ ਜਿਹੜਾ ਰਿਕਵਰ ਕੀਤਾ ਹੈ ਇਹ ਬੈਂਕ ਤੋਂ ਹੀ ਜਾਲਾ ਕਰ ਜੋ ਇਹ ਰਿਕਵਰ ਨਹੀਂ ਕੀਤਾ ਗਿਆ ਜੀ ਫ੍ਰੀਜ਼ ਕੀਤਾ ਗਿਆ ਹਾਂਜੀ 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 ਕੋਲ ਪ੍ਰਾਪਰਟੀ ਵੇਚੀ ਜਾਏਗੀ ਸਰ ਇਹ ਨਹੀਂ ਇਹ ਕੰਪੀਟੈਂਟ ਅਥੋਰਿਟੀ ਦੀ ਇਜਾਜ਼ਤ ਤੋਂ ਬਿਨਾਂ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ ਉਹਦੀ ਸੇਲ ਉਹਦੀ ਪਰਚੇਸ ਜੋ ਵੀ ਤੁਸੀਂ ਕਹੋ ਮੌਰਗੇਜ ਕੋ ਉਹ ਨਹੀਂ ਹੋ ਸਕਦਾ। ਉਹ ਫਿਰ ਕਰੋਗੇ ਕਿ ਉਹ ਪ੍ਰਾਪਰਟੀ ਦਾ ਮਤਲਬ ਉਹਨੂੰ ਵੇਚਿਆ ਜਾਏਗਾ ਕੀ ਕੀਤਾ। ਦੇਖੋ ਜੀ ਇਸ ਦੇ ਨਾਲ ਜਿਹੜਾ ਇਹ ਨਸ਼ਾ ਤਸਕਰ ਜਿਹੜੇ ਜਿਨ੍ਹਾਂ ਨੇ ਇਲ ਗਾਟਨ ਮਨੀ ਦੇ ਨਾਲੇ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ ਨੇ ਇਹ ਉਹਨਾਂ ਨੂੰ ਹਿੱਟ ਕਰੇਗੀ ਇਹ ਇੱਕ ਐਨਡੀਪੀਆ 68 ਐਫ ਦਾ ਜਿਹੜਾ ਇੱਕ ਪ੍ਰੋਵੀਜ਼ਨ ਹੈ ਇਹ ਨਸ਼ਾ ਤਸਕਰ ਨੂੰ ਜਿਹੜਾ ਹੈ ਅੱਗੇ ਤੋਂ ਉਹ ਇਸ ਕੰਮ ਤੋਂ ਬਾਹਰ ਆਵੇ ਤੇ ਉਹਨੂੰ ਹਿੱਟ ਕਰੇ ਉਸ ਦੇ ਲਈ ਇੱਕ ਬਹੁਤ ਵੱਡਾ ਇੱਕ ਸੈਕਸ਼ਨ ਹੈ। ਅਜੇ ਤੱਕ ਸਾਡੇ ਕੋਲ ਇਸ ਤਰੀਕੇ ਦੀ ਕੋਈ ਹਜੇ ਸਾਹਮਣੇ ਨਹੀਂ ਆਈ ਹੈ ਪਰ ਜੇ ਇਸ ਤਰ੍ਹਾਂ ਦੀ ਹੈ ਤੇ ਉਹ ਬੰਦਾ ਇਨਵੋਲਵ ਹੈ ਉਹਨੂੰ ਅੱਗੇ ਫਰਦਰ ਜਿਹੜਾ ਹੈ ਕਿ ਲੀਗਲੀ ਉਸ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕਦਾ ਸਰ ਪੁਲਿਸ ਵੱਲੋਂ ਮਰੀ ਪ੍ਰਾਪਰਟੀ ਤੇ ਨੋਟਿਸ ਵੀ ਲਗਾਤਾ ਜਾਂਦੇ ਜੀ ਹਾਂ ਜੀ ਕੱਲ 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 ਡਿਪਟੀ ਜਿਹੜੇ ਹੈਗੇ ਨੇ ਸੁਪਰਡੈਂਟ ਆਫ ਪੁਲਿਸ ਜਿਹੜੇ ਨੇ ਡੀਐਸਪੀ ਆਪਣੇ ਅਟਾਰੀ ਨੇ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਥੇ ਪ੍ਰਾਪਰਟੀ ਤੇ ਅਲੋਂਗ ਵਿਦ ਫੋਰਸ ਜਿਹੜਾ ਹੈ ਇਹ ਪੇਸਟ ਕੀਤੇ ਗਏ ਨੇ ਆਤ ਇੱਕ ਇਹ ਮੂਵੀ ਆ ਰਹੀ ਹੈ Amazon ਇਸ ਨੂੰ ਅਗੂਡੇ ਦੇਸ਼ ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਕਿ ਤੁਹਾਡੇ ਲੋਕਾਂ ਨੂੰ